ਲੋਕ ਸਭਾ ਚੋਣਾਂ ਤੋਂ ਪਹਿਲਾਂ ਬੀਤੇ ਕੱਲ congress ਦੇ ਦੋ ਵੱਡੇ ਨੇਤਾਵਾਂ ਦੇ ਬਿਆਨਾਂ ਨੂੰ ਲੈ ਕੇ Punjab ਦੀ ਰਾਜਨੀਤੀ ਵਿੱਚ ਭੂਚਾਲ ਆਇਆ ਹੋਇਆ। ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਪਰ ਅੱਧਾ ਕੁ ਲੋਕ ਤਾਂ ਆਪ ਹੀ ਨਸ਼ਾ ਕਰਦੇ ਨੇ। ਇਹ ਸ਼ਬਦੀ ਹਮਲਾ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ congress ਦੇ ਫਰੀਦਕੋਟ ਲੋਕ ਸਭਾ ਹਲਕਾ ਤੋਂ ਉਮੀਦਵਾਰ ਵੱਲੋਂ ਨਸ਼ੇ ਦੇ ਮੁੱਦੇ ਤੇ ਬਿਆਨ ਤੇ ਪ੍ਰਤੀਕਿਰਿਆ ਦਿੰਦਿਆਂ ਲੰਬੀ ਹਲਕੇ ਦੇ ਪਿੰਡ ਵੜਿੰਗ ਖੇੜਾ ਵਿੱਚ ਆਖੀ। ਉਹਨਾਂ ਨੇ ਕਿਹਾ ਕਿ ਗੁਟਕਾ ਸਾਹਿਬ ਦੀ ਕਸਮ ਖਾ ਕੇ ਇਸ ਤਰ੍ਹਾਂ ਆਪਣੇ ਵਾਅਦਿਆਂ ਤੋਂ ਭੱਜਣਾ ਠੀਕ ਨਹੀਂ ਹੈ। ਜਦੋਂ ਪੱਤਰਕਾਰਾਂ ਨੇ ਗਿੱਦੜਬਾਹਾ ਤੋਂ ਕਾਂਗਰਸੀ ਵਿਧਾਇਕ ਰਾਜਾ ਵੜਿੰਗ ਵੱਲੋਂ ਦਿੱਤੇ ਬਿਆਨ ਬਾਰੇ ਪੁੱਛਿਆ ਗਿਆ ਤਾਂ ਪ੍ਰਕਾਸ਼ ਸਿੰਘ ਬਾਦਲ ਦਾ ਕਹਿਣਾ ਸੀ ਕਿ ਜਿਹੋ ਜਿਹੀ ਅਕਲ ਹੁੰਦੀ ਹੈ, ਉਹੋ ਜਿਹੀ ਆਵਾਜ਼ ਮੂੰਹ ਚੋਂ ਨਿਕਲਦੀ ਹੈ।
ਉਹ ਇਹ ਜਿਹੀ ਜੀ ਉਹਨਾਂ ਦੀ ਹਾਲਤ, ਅੱਧੇ ਕੁ ਤਾਂ ਆਪ ਹੀ ਨਸ਼ਾ ਕਰਦੇ ਨੇ। ਮੈਨੂੰ ਨਹੀਂ ਪਤਾ ਕੌਣ ਕਰਦਾ ਕੌਣ ਨਹੀਂ, ਐਵੇਂ ਕੱਲ੍ਹ ਨੂੰ ਹੋਰ ਮੇਰੇ ਮੇਰੇ
ਸਵਾਲ ਤਾਂ ਪੁੱਛਣਗੇ, ਲੋਕ ਵੀ ਪੁੱਛ ਰਹੇ, ਮੀਡੀਆ ਨਹੀਂ ਪੁੱਛ ਰਿਹਾ ਤੁਹਾਨੂੰ।
ਨਹੀਂ, ਉਹ ਤਾਂ ਉਹ ਦੱਸਣ ਨਾ ਜਿਨ੍ਹਾਂ ਨੇ ਪਤਾ। ਗੁਟਕੇ ਤੇ ਹੱਥ ਰੱਖ ਕੇ, ਪਹਿਲਾਂ ਤਾਂ ਕਦੇ ਕਿਸੇ ਨੂੰ ਗੁਟਕੇ ਤੇ ਹੱਥ ਰੱਖ ਕੇ ਗੁਰਦੁਆਰੇ ਦੇ ਸਾਹਮਣੇ ਹੱਥ ਕਰਕੇ ਸਹੁੰ ਨਹੀਂ ਖਾਣੀ ਚਾਹੀਦੀ। ਇਹ ਇਹ ਇੱਕ ਮਤਲਬ ਚੰਗਾ ਨਹੀਂ। ਤੇ ਉਹਨਾਂ ਨੇ ਤਾਂ ਗੁਟਕੇ ਦੇ ਸਾਹਮ ਹੱਥ ਰੱਖ ਕੇ ਤੇ ਦਰਬਾਰ ਸਾਹਿਬ ਦੇ ਸਾਹਮਣੇ ਤਲਵੰਡੀ ਸਾਹਿਬ ਸਹੁੰ ਖਾਂਦੀ ਸੀ ਕਿ ਮੈਂ ਹਰ ਘਰ ਦੇ ਇੱਕ ਬੱਚੇ ਨੂੰ ਨੌਕਰੀ ਦਿਆਂਗਾ ਤੇ ਹ- ਨਸ਼ਾ ਸੱਤਾਂ ਦਿਨਾਂ 'ਚ ਬੰਦ ਕਰ ਦੂੰ। ਉਦੋਂ ਸਮਝਣਾ ਚਾਹੀਦਾ ਹੈ, ਨਸ਼ਾ ਕੋਈ ਐਂ ਤਾਂ ਨਹੀਂ ਬਿਜਲੀ ਦੀ ਸਵਿੱਚ ਬੰਦ ਕਰਨੀ ਹੈ। ਚਲੋ ਇਹ ਤਾਂ ਉਹਨਾਂ ਦੀ ਅਕਲ ਹੈ ਜੀ, ਜਿਹੀ ਜਿਹੀ ਅਕਲ ਹੁੰਦੀ ਹੈ ਉਹੋ ਜਿਹਾ ਮੂੰਹ ਚੋਂ ਆਵਾਜ਼ ਨਿਕਲਦੀ ਹੈ। ਮੈਂ ਤਾਂ ਇਹੋ ਜਿਹੀ ਗੱਲ ਨਹੀਂ ਕਰ ਸਕਦਾ। ਸਾਡੇ ਵਾਸਤੇ ਤਾਂ ਬਜ਼ੁਰਗ ਸਭ ਤੋਂ ਸਤਿਕਾਰਯੋਗ ਹੁੰਦੇ ਹੈ, ਜਿਨ੍ਹਾਂ ਨੇ ਬੱਚਿਆਂ ਨੂੰ ਪਾਲਿਆ ਹੈ। ਮਾਂ ਬਾਪ ਦਾ ਕਰਜ਼ਾ ਤੇ ਰੱਬ ਦਾ ਕਰਜ਼ਾ ਇਹ ਕੋਈ ਨਹੀਂ ਦੇ ਸਕਦਾ। ਇਹ ਮਤਲਬ ਇਹ ਦੋ ਕਰਜ਼ੇ ਜਿਹੜੇ, ਦੂਜਾ ਤਾਂ ਮੁੜ ਜਾਂਦਾ ਹੈ। ਮਾਂ ਬਾਪ ਦੇ ਨੇ ਜਿਹੜਾ ਕਰਜ਼ਾ ਹੈ ਤੇ ਰੱਬ ਦਾ ਕਰਜ਼ਾ ਨਹੀਂ ਮੁੜਦਾ।
ਜਦ ਪੱਤਰਕਾਰਾਂ ਨੇ ਪੁੱਛਿਆ ਕਿ ਕੀ ਉਹ ਇਸ ਵਾਰ ਬਠਿੰਡਾ ਤੋਂ ਲੋਕ ਸਭਾ congress ਦੇ ਕਿਸੇ ਵੱਡੇ ਚਿਹਰੇ ਖਿਲਾਫ ਚੋਣ ਲੜ ਸਕਦੇ ਨੇ, ਤਾਂ ਉਹਨਾਂ ਨੇ ਕਿਹਾ ਕਿ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ, ਮੇਰਾ ਐਵੇਂ ਹੀ ਨਾਂ ਲੈ ਲੈਂਦੇ ਆ।
ਮੈਂ ਕੋਈ ਇਲੈਕਸ਼ਨ ਨਹੀਂ ਲੜਨਾ, ਐਵੇਂ ਮੇਰਾ ਨਾਂ ਲੈਂਦੇ, ਮੈਂ ਕੋਈ ਇਲੈਕਸ਼ਨ ਨਹੀਂ ਲੜਨਾ। ਮੈਂ ਬਹੁਤ ਇਲੈਕਸ਼ਨ ਲੜ ਲਏ ਜਿੰਨੀ ਕੁ ਸ਼ਕਤੀ ਸੀ। ਹੁਣ ਜੋ ਪਾਰਟੀ ਮੇਰੀ ਕਿਤੇ ਜਾਨ ਦੀ ਵੀ ਲੋੜ ਹੋਊਗੀ ਨਾ, ਤੇ ਉਹ ਵੀ ਮੈਂ ਦੇਣ ਨੂੰ ਤਿਆਰ ਹਾਂ ਪਾਰਟੀ ਖਾਤਰ। ਮੈਂ ਹਮੇਸ਼ਾ ਹੀ ਅਹ, ਜੋ ਪਾਰਟੀ ਦਾ ਪ੍ਰੋਗਰਾਮ ਉਹਦੇ ਚੱਲਦਾ। ਤੇ ਇਹ ਜਿਹੜਾ ਅਫਸੋਸ ਵਾਲਾ ਮੈਂ ਸਾਰੇ ਹਿੰਦੁਸਤਾਨ 'ਚ ਕੋਈ ਨਹੀਂ ਕਰਦਾ, ਕਿਉਂਕਿ ਸਾਨੂੰ ਇਹ ਤਾਂ ਅਸਲੀ ਜਿਹੜੀ ਹੇਠਾਂ ਦੀ ਹਾਲਤ ਹੈ ਨਾ ਲੋਕਾਂ ਦੀ, ਉਹ ਪਤਾ ਲੱਗਦਾ। ਜੇ ਉੱਤੋਂ ਉੱਤੋਂ ਆ ਕੇ ਕੱਟ ਕਰ ਲਓ, ਉਹ ਉਹਦਾ ਕੋਈ ਪਤਾ ਨਹੀਂ ਲੱਗਦਾ। ਹੁਣ ਜਦੋਂ ਅਸੀਂ ਜਾਂਦੇ ਹਾਂ, ਇਹੋ ਜਿਹੇ ਕੇਸਿਸ ਮਿਲਦੇ ਹੈ, ਜਿਵੇਂ ਇੱਥੇ ਆਏ ਹਾਂ, ਇੱਕ ਤੇ ਛੋਟਾ ਜਿਹਾ ਬੱਚਾ, ਛੋਟੇ ਦਿਲ ਦਾ, ਮਤਲਬ ਉਹ ਬਹੁਤ ਚੀਜ਼ਾਂ ਦਾ ਪਤਾ ਲੱਗਦਾ।
ਇਸ ਮੌਕੇ ਸਰਦਾਰ ਬਾਦਲ ਕਿਸਾਨਾਂ ਤੇ ਵੀ ਬੋਲਦੇ ਨਜ਼ਰ ਆਏ। ਬਰਸਾਤ ਅਤੇ ਗੜੇਮਾਰੀ ਕਾਰਨ ਕਣਕ ਦੀ ਖਰਾਬ ਹੋਈ ਫਸਲ ਦੇ ਨੁਕਸਾਨ ਬਾਰੇ ਸੂਬਾ ਸਰਕਾਰ ਨੂੰ ਉਹਨਾਂ ਅਪੀਲ ਕੀਤੀ ਕਿ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸ਼੍ਰੀ ਮੁਕਤਸਰ ਸਾਹਿਬ ਤੋਂ ਜਸਪਾਲ ਮਾਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।